ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਖੇਤਾਂ 'ਚ ਵੱਜ ਰਹੇ ਆ ਗੇੜੇ, ਵਿੱਕੀ ਬਾਈ ਕੋਲ ਪਹੁੰਚੇ ਵੇ ਆ, ਬਰਸੀਨ ਵੱਢਣਾ ਆ ਰਿਹਾ, ਉਹ ਵੀ ਉਹਨੂੰ ਚੁਕਾ ਦੇਣਾ। ਤੇ ਪਰਮ ਵੀ ਬਾਈ ਨਾਲ ਦੀ ਨਾਲ ਆ। ਸੂਰਜ ਛਿਪ ਰਿਹਾ, ਸਪੀਕਰ ਲੱਗੇ ਹੋਏ ਆ ਦੇਖ ਲਓ ਆਲੇ ਦੁਆਲੇ, ਰਹਿਰਾਸ ਸਾਹਿਬ ਦਾ ਟਾਈਮ ਹੈਗਾ। ਚਲੋ ਬਾਕੀ ਪਿਛਲੇ ਕੈਮਰੇ ਨਾਲ ਇਹਨਾਂ ਮਿਲਾਉਂਦਾ ਤੁਹਾਨੂੰ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਸ਼ਾਮ ਦਾ ਟਾਈਮ ਹੈ, ਇੱਧਰ ਖੇਤ ਨੂੰ ਆਏ ਹੋਏ ਆ, ਹੌਲੀ ਹੌਲੀ ਕਲਾੜੀ ਚੱਲ ਰਹੀ ਵੀ ਇੱਧਰ ਗੰਨੇ ਵਾਲੀ। ਅੱਧਾ ਜੂਸ ਬਾਹਰ, ਅੱਧਾ ਮੂੰਹ ਦੇ ਅੰਦਰ, ਹਨਾ? ਮੂੰਹ ਬੰਦ ਕਰਕੇ ਖਾਈਦਾ। ਕੱਪੜੇ ਭਿਓਏ ਹੋਏ ਬਾਈ, ਦੇਖ ਲੈ ਇੱਧਰ ਨਿਕਣਾ ਬਾਈ ਆ ਦੇ। ਠੀਕ ਹੈ ਜੂਸ, ਠੀਕ ਹੈ, ਚੱਲ ਫਿਰ ਚੱਕ ਦੇ ਫੱਟੇ। ਹਲੋ ਬਾਈ, ਖੇਤ ਕੰਨੀ ਪਹੁੰਚੇ ਹੋਏ ਆਪਣੇ ਕੰਨੀ, ਉਹ ਸਾਹਮਣੇ ਫਾਰਮ ਆ ਗਿਆ। ਇਹ ਬੰਦਾ ਚੱਲ ਰਿਹਾ ਗੰਨੇ ਪਰ, ਆਪਣੇ ਕੋਲ ਵੀ ਗੰਨਾ ਦੇ, ਠੀਕ ਨੀ। ਤੇ ਬਾਕੀ ਬਾਈ ਟਾਮੀ ਟਾਮੀ ਜੀ ਕਣਕ ਰਹਿ ਗਈ ਕਿਤੇ ਕਿਤੇ ਦੇਖਣ ਨੂੰ, ਬਾਕੀ ਕੰਮ ਜਾਂਦਾ ਨਿਬੜਦਾ। ਆ ਗਈ ਮੱਕੀ। ਤੇ ਸੂਰਜ ਦੇਖ ਲਓ ਬਾਈ ਛਿਪਣ ਦੇ ਟਾਈਮ ਪਰ। ਹਾਂ ਬਈ ਮੁੜੀਏ ਹੁਣ ਬਾਈ, ਇਹਨੂੰ ਮੈਂ ਲੈ ਕੇ ਆਇਆ ਘੱਟੋ ਘੱਟ ਢਾਈ ਕਿਲੋਮੀਟਰ ਤੋਂ ਕੇ। ਮੁੜਨਾ ਕਿ ਗਾਹਾਂ ਜਾਣਾ ਹੋਰ? ਗਾਹਾਂ ਚੱਲ ਫਿਰ ਮੁੜਦੇ ਆ। ਆ ਬਾਈ ਸਿੱਧੀ ਪਈ ਆਪਣੇ ਖੇਤ ਨੂੰ ਜਾਂਦੀ, ਪਿੰਡ ਨੂੰ ਜਾਂਦੀ ਆਪਣੇ ਨੂੰ, ਖੇਤਾਂ ਨੂੰ ਆਉਂਦੀ ਆ ਇਹ। ਚਲੋ ਚੱਲ ਰਿਹਾ ਕੰਮ ਬਾਈ। ਬਾਕੀ ਬੂਟਿਆਂ ਦੇ ਵਿੱਚ ਹਵਾ ਬਹੁਤ ਸੋਹਣੀ ਲੱਗਦੀ। ਲੋ ਬਾਈ, ਖੇਤਾਂ ਦੀ ਗੇੜੀ ਤੋਂ ਬਾਅਦ ਇੱਧਰ ਨੂੰ ਆ ਕੇ ਵਿੱਕੀ ਬਾਈ ਨੂੰ ਚੁਕਾਉਣੀ ਪੰਡ। ਤੇ ਆਹ ਦੇਖ ਲਓ ਆਪਣਾ ਇੱਧਰ ਬਾਈ ਸਾਨ ਬੰਦਾ ਜਿਹੜਾ ਬਾਗੀਆਂ ਪਾਉਂਦਾ ਹੋਰ ਆ ਬਾਈ। ਇਹ ਹੁਣ ਪੰਜ ਕਿਲੋਮੀਟਰ ਨੰਗੇ ਪੈਰੇ ਘੁੰਮਿਆ ਆ। ਬਾਲ ਦਿਖਾਓ ਜਿਹੜੀ ਬਾਲ ਲੱਭੀ ਤੈਨੂੰ ਰਾਹ ਚੋਂ, ਦਿਖਾ ਬਾਲ ਆਪਣੀ। ਆਹ ਦੇਖੋ ਬਾਈ ਪੱਥਰ ਦੀ ਬਾਲ, ਬੈਟ ਦਿਖਾ ਨਾਲੇ। ਆਹ ਦੇਖੋ ਬਾਈ, ਇਹ ਹੈ ਬਾਈ ਨਿਆਣੇ, ਪੱਥਰ ਮਿਲ ਗਿਆ ਰਾਹ 'ਚ। ਆਹ ਦੇਖੋ ਵੱਜਦੀਆਂ ਛਾਲਾਂ। ਹੂੰ ਠੀਕ ਨੀ। ਦਿਖਾ ਬਾਲ ਮਾੜੀ ਜਿਹੀ ਦੁਬਾਰਾ ਦਿਖਾ। ਪੱਥਰ ਦੀ ਬਾਲ ਬਾਈ ਬਣਾ ਲਈ ਇਹਨੇ, ਡੰਡਾ ਵੀ ਮਿਲ ਗਿਆ। ਤੇ ਲੋ ਬਾਈ ਬਰਸੀਨਾਂ ਦਾ ਵੀ ਅਖੀਰਲਾ ਟਾਈਮ ਚੱਲਦਾ, ਫੁੱਲ ਪੈ ਗਏ ਹੁਣ।
ਹਾਂ ਦੇਖੋ, ਤੇ ਉੱਧਰ ਵਿੱਕੀ ਬਾਈ ਵੱਢ ਰਿਹਾ ਕੱਖ। ਚੱਲ ਚੱਲ ਤਾਊ ਨੂੰ ਪੰਡ ਜਗਾ, ਚੱਲ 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 ਚੱਲ, ਛੇਤੀ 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 ਮਾਰ ਛਾਲ। ਹਾਂ ਘੁੰਮ, ਚੱਲ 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 ਚਕਾ ਬਾਈ। ਆ ਮੱਕੀ, ਉਹ ਪਿੰਡ ਵਾਲੀ ਮੋਟਰ ਆਪਣੀ, ਆਪਣੇ ਆਪਣੇ ਖੇਤ ਪਏ ਵਾਹੇ। ਪਿੱਛੇ ਰਹਿ ਬਈ, ਤੇ ਇਹਨੇ ਦੱਸਣਾ ਨਹੀਂ ਹੈਗਾ ਵੱਜਣ ਲੱਗੇ ਇਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਕਿੱਧਰ ਘੁਮਾ ਲਿਆ? ਕੱਪ ਕਾਪੀਆਂ ਕੱਲ ਟਰੈਕਟਰ ਪਰ ਛੱਡ ਗਿਆ ਮੇਰੇ ਕੋਲੇ।
ਹਾਂ, ਜੈਸਮੀਨ ਫੜਾ ਕੇ ਆਈ ਰਾਤ।
ਹਾਂ।
ਇੰਨਾ ਕੁ ਤਾਂ ਫਿਰ ਬੜਾ ਤੈਨੂੰ ਪਤਾ ਪੜ੍ਹਾਈ ਵਾਲਾ ਬੰਦਾ। ਕੱਲ ਕਾਪੀਆਂ ਕਿੱਥੇ ਭੁੱਲ ਗਿਆ ਸੀ? ਤਾਊ ਦੇ ਘਰ ਟਿਊਸ਼ਨ ਵਾਲੀਆਂ। ਹਾਂ, ਸਤਨਾਮ ਵਾਹਿਗੁਰੂ। ਘੜਿਆਲ ਖੜਕ ਕੇ ਕੀ ਸਤਨਾਮ ਵਾਹਿਗੁਰੂ।
ਸੁੱਖ ਸ਼ਾਂਤੀ ਰੱਖੀ ਸਭ ਪਾਸੇ।
ਹੂੰ ਮੌਸਮ ਫੇਰ ਵਿਗੜਿਆ ਵਿਗੜਿਆ ਜਾ, ਦੇਖੋ ਬੱਦਲ ਕਿੱਕਣਾ ਫਿਰਦੇ ਆ ਬਾਈ ਤੈਰਦੇ ਹਵਾ 'ਚ। ਠੀਕ ਨੀ, ਮੱਕੀ ਜਾਂਦੀ ਪੂਰੀ। ਹੁਣ ਘਰ ਨੂੰ ਜਾਣਾ ਬਈ ਤਾਂ ਹੈਂ, ਔਰ ਨੂੰ ਇੱਧਰ ਨੂੰ ਲੰਘ ਜੀ ਪੁੱਤ, ਉੱਥੇ ਨੂੰ ਨਹੀਂ, ਉੱਥੇ ਨੂੰ ਲੰਘ ਜਾ, ਉੱਥੇ ਨੂੰ ਐ ਖਾਲ ਚ ਨੂੰ ਹੋ ਕੇ ਆਪਣੇ ਖੇਤ ਚ ਨੂੰ। ਆ ਵੀ ਬੰਦਾ ਹੁਣ ਘਰ ਨੂੰ। ਆ ਦੇਖ ਬਾਬਾ ਲੱਗ ਗਿਆ,
ਸ੍ਰੀ ਵਾਹਿਗੁਰੂ।
ਆ ਜਾ।
ਉਹਦਾ ਮੁੰਡੇ ਦਾ ਕਿਆ ਹਾਲ ਆ ਆਸਟ੍ਰੇਲੀਆ ਵਾਲਾ ਵੀਰ ਦੇ ਦਾ?
ਉਹ ਠੀਕ ਆ, ਹਾਂ ਆ ਜਾ।
ਠੀਕ ਆ। ਲਖਵਿੰਦਰ ਕਿਆ ਨਾਮ ਬਾਈ ਦਾ?
ਉਹਦਾ ਬਾਈ ਦਾ ਨਾਮ ਮਨਿੰਦਰ। ਚੱਲ ਆ ਜਾ, ਉਹ ਉੱਥੇ ਲੰਘ ਇੱਧਰ ਨੂੰ, ਉੱਧਰ ਨੂੰ ਤਾਂ ਕੰਡਿਆ ਉਹਦੇ ਚ ਵੱਜਣਾ ਡੱਕਿਆ ਚ। ਇਹ ਇੱਥੇ ਨੂੰ, ਇੱਥੇ ਨੂੰ ਆ ਜਾ। ਤਿਤਲੀਆਂ ਫਿਰਦੀਆਂ, ਤਿਤਲੀਆਂ ਹਲੇ ਛੋਟੀਆਂ ਛੋਟੀਆਂ ਮੰਮੂ ਤਿਤਲੀਆਂ। ਆ ਦੇ ਆ ਦੇ ਬਾਈ, ਤਿਤਲੀਆਂ ਫੜਨ ਵਾਲੀਆਂ। ਆ ਜਾ ਦਿਖਾਵਾਂ। ਆ ਦੇ ਉਹ ਤਿਤਲੀਆਂ ਘੁੰਮਦੀਆਂ। ਫੜਨੀ ਤਿਤਲੀ, ਤਿਤਲੀ ਫੜਨੀ। ਹੂੰ ਉਹ ਦੇਖੋ ਬਾਈ ਤਿਤਲੀ। ਉਰੇ ਆ ਜਾ ਪੁੱਤ, ਫੜਾ। ਆ ਦੇ ਤਿਤਲੀ ਓਏ। ਆ ਦੇਖੋ ਬਾਈ ਕੁਦਰਤ ਦੇ ਰੰਗ ਵੀ ਕਿੰਨੇ ਕਿੰਨੇ ਵਧੀਆ ਫਰ। ਉਹਨਾਂ ਨੂੰ ਆ ਜਾ, ਉਹ ਜਾ ਰਿਹਾ, ਆ ਜਾ ਆ ਜਾ ਆ ਜਾ। ਹੁਣ ਤਿਤਲੀਆਂ ਨੇ ਬੜੀਆਂ ਹੋ ਜਾਣੀਆਂ ਬਾਈ, ਇਹਨਾਂ ਨੇ ਬਹੁਤ ਅਸੀਂ ਫੜੀਆਂ ਛੋਟੇ ਹੁੰਦੇ ਨੇ ਆ ਕੇ ਖੇਤ 'ਚ। ਠੀਕ ਨੀ, ਆਹ ਦੇਖੋ ਲੈ ਬਾਈ, ਕਿੱਥੇ ਖੋ ਗਈ ਬਾਲ? ਉਹ ਖੋ ਗਈ ਬੰਦੇ ਦੀ ਬਾਲ। ਲੱਭ ਗਈ, ਦਿਖਾ। ਹਾਂ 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 ਬਾਈ, ਆਲੇ ਦੁਆਲੇ ਤੇ ਹੁਣ ਦਿਖ ਰਿਹਾ। ਆ ਲੋ ਬਾਈ, ਪੈਂਦਾ ਗਾਹ ਪਾਉਂਦਾ ਵਿੱਚ, ਨੱਚਦਾ ਫਿਰਦਾ ਬਰਸੀਨ ਚ। ਉਹ ਨਹੀਂ ਆਇਆ ਨਾ ਲਿਬੜਨਾ। ਆ ਲੈ ਨਿਆਣੇ ਆ ਬਾਈ, ਇਹਨਾਂ ਦਾ ਕਿਆ ਹੈ, ਮੌਜਾਂ ਲੈਣੀ। ਉਹ ਸੁੰਡੀਆਂ ਚੜ ਜਾਣੀਆਂ ਤੇਰੇ ਪਰ ਸੁੰਡੀਆਂ। ਲੈ ਕੱਪੜੇ ਝਾੜ ਦੇਵਾਂ ਪਿੱਛੇ ਨੂੰ ਆ। ਤੂੰ ਤਾਂ ਘਰੇ ਠੀਕ ਹੈ। ਆ ਦੇ ਹਾਂ ਠੀਕ ਨੇ। ਤਿਤਲੀ ਤਾਂ ਨਹੀਂ ਫੜਨੀ ਤਿਤਲੀ? ਹਾਂ ਬਹੁਤ ਆ ਤਿਤਲੀ। ਹਾਂ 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 ਆ ਗਿਆ, ਆ ਗਿਆ ਤਾਂ ਛਿੱਕਾ ਕੀ ਤੀ। ਚਲੋ ਬਾਈ, ਚੱਲ ਰਿਹਾ ਕੰਮ, ਚੁਕਾ ਦਈਏ ਬਾਈ ਨੂੰ ਭਰੀ। ਚਲੋ ਰਹਿ ਰਾਸ ਸਾਹਿਬ ਚੱਲ ਪਈ। ਜਾਨਵਰ ਵੀ ਬਾਈ ਮੌਜਾਂ ਲੁੱਟਦੇ। ਹਾਂ ਨਾ ਬਾਈ, ਬੰਦਾ ਆਪਣੀ ਮਸਤੀ ਚ। ਇਹ ਆ ਦੇਖੋ, ਉਹ ਲੰਘ ਗਿਆ। ਹੁਣ ਘਰ ਨੂੰ ਜਾਣ ਦੀ ਤਿਆਰੀ ਬਾਈ ਇਹਨੇ ਇੱਕਣਾ ਹੀ ਬਸ। ਬਾਹਰ ਨਿਕਲ ਜਾ ਪੁੱਤ, ਬਾਹਰ ਇੱਧਰ ਐਨ ਹੋ ਜਾ। ਚਲੋ ਲੋ ਬਾਈ, ਚੱਲ ਰਿਹਾ ਗੰਨੇ ਦੀ ਬਿਜਾਈ ਦਾ ਕੰਮ, ਬੀਜ ਵੱਢ ਹੋਇਆ ਇੱਧਰ ਤੇ ਇੱਧਰ ਲੱਦਣ ਲੱਗੇ। ਹੋਰ ਕਿਆ ਹਾਲ ਹੈ ਜੀ ਸੇਠ ਸਾਹਿਬ?
ਆਓ ਜੀ।
ਠੀਕ ਹੈ।
ਹਾਂਜੀ ਹਾਂ।
ਆ ਲੋ ਬਾਈ, ਆਹ ਹੈ ਬੀਜ ਵਾਲਾ ਗੰਨਾ। ਬਸ ਉੱਪਰ ਤੇ ਆਗ ਆ ਗਏ ਜੀ, ਮਾੜੇ ਜਿਹੇ ਵੱਡੇ ਆ। ਬਾਕੀ ਇੱਕਣਾ ਹੀ ਬਾਈ ਵੱਢ ਵੱਢ ਕੇ ਕਰ ਦੇਣਾ, ਆਪਣਾ ਸਾਈਡਾਂ ਦੇ ਵਿੱਚ ਪਾ ਦੇਣਾ। ਆ ਲਓ, ਬਾਕੀ ਗੰਨਾ ਖੜਾ ਵੀ ਹਾਲੇ, ਫੇਰ ਘਾਟ ਬਾਅਦ ਨੂੰ ਜਾਵਾਂਗੇ ਲੈ ਕੇ। ਹਾਂ ਆਰਾਮ ਨਾਲ ਐਨ। ਆ ਲਓ, ਇੱਕਣਾ ਚੱਲੀ ਜਾਂਦਾ ਬਾਈ ਕੰਮ। ਤੇ ਬਾਕੀ ਬਾਈ ਲੇਟ ਗੰਨਾ ਜਿਹੜਾ ਵੱਢ ਹੁੰਦਾ, ਫੁੱਟ ਦਾ ਦੇਖੋ ਕਿੱਕਣਾ। ਆਹ ਦੇਖੋ ਐਨ ਪੂਰਾ ਐਨ ਪਿੱਛੇ ਫੁੱਟਦਾ। ਤੇ ਬਾਕੀ ਚਲੋ ਗੰਨਾ ਹੁਣ ਚੂਪ ਤਾਂ ਹੋਣਾ ਨਹੀਂ ਬਾਈ, ਇਹ ਬਹੁਤ ਕੈੜਾ ਹੋ ਗਿਆ ਕਿਉਂਕਿ ਟਾਈਮ ਲੰਘ ਗਿਆ ਰਮੇਸ਼ ਨਾ,
ਇਹ ਨਹੀਂ ਚੁੱਪ। ਹਾਂ, ਇਹ ਨਹੀਂ ਚੁੱਪ ਹੁੰਦਾ, ਇੰਨਾ ਕਿਹੜਾ ਬੇਹੱਦ ਤੇ।
ਦੰਦ ਤੋੜ ਦੂਗਾ ਹੁਣ ਤਾਂ।
ਹਾਂ, ਸ਼ੁਭ ਬੰਨ ਨਹੀਂ ਹੋਇਆ ਤੇਰਾ।
ਦੇਖੀ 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 ਆਰਾਮ ਨਾਲ, ਸ਼ੁਭ ਨਹੀਂ ਬੰਨ ਹੋਇਆ।
ਆਹ ਦੇਖੋ ਭਰੀ ਚੱਕ ਹੋ ਗਈ ਉੱਧਰ, ਇਹਦਾ ਸ਼ੁੱਭ ਨਹੀਂ ਤਾਂ ਬੰਨ ਹੋਇਆ, ਠੀਕ ਨੀ। ਚਲੋ ਬਾਈ ਚੱਲ ਰਿਹਾ ਕੰਮ, ਸੁਬਾਹ ਸੁਬਾਹ ਦਾ ਟਾਈਮ ਹੈ, ਸੂਰਜ ਨਿਕਲਿਆ ਹਲੇ ਹੈਂ।
ਮੀਂਹ ਮੂੰਹ ਦਾ ਕਿੱਦਾਂ ਬਾਈ?
ਨਹੀਂ ਮੀਂਹ ਨੂੰ ਰੋਕ ਕੇ ਰੱਖ, ਤੇਰਾ ਵੀ ਕੰਮ ਖੜ ਜਾਣਾ, ਸਾਰਿਆਂ ਦਾ ਹੀ ਖੜ ਜਾਣਾ।
ਆ ਸਾਡਾ ਤਾਂ
ਮਾੜਾ ਮੋਟਾ ਜਿਹੜਾ ਪੈ ਲਿਆ ਚਲੋ ਇਹਦਾ ਕੋਈ ਨਹੀਂ,
ਆ ਨਾ ਨਾ ਸਹੀ ਗੱਲ ਆ, ਅਸੀਂ ਤਾਂ ਆਪ ਦੁਖੀ ਹੋ ਗਏ ਤੇ ਰਾਤ ਆ ਕੇ।
ਠੀਕ ਨੀ। ਅੱਛਾ ਰਾਤ ਕੰਮ ਖੜ ਗਿਆ ਹੈ, ਚਲ ਕੋਈ ਨਹੀਂ।
ਹਾਂ, ਕਿਸੇ ਦੇ ਵਿੱਘਾ ਕੱਢਣ ਗਏ ਤੇ ਬਸ ਵਿੱਚੇ ਰਹਿ ਗਿਆ, ਹਾਂ ਛੱਡ ਪਰੇ।
ਹਾਂ ਆ ਫਿਰ ਕਿਹੜੀਆਂ ਇੱਕੋ ਲੱਤ ਆ ਗਈਆਂ ਨਾ।
ਆ ਗਿਆ ਇੱਕ ਲੱਖ ਤੇ ਫਿਰ ਭੱਜਣਾ ਪੈ ਗਿਆ।
ਹੂੰ ਲੋ ਬਾਈ ਬੀਜ ਵੀ ਐਂ ਤਾਂ ਤਕੜਾ, ਮਾੜਾ ਨਹੀਂ ਬੀਜ ਹੈਗਾ। ਆਹ ਦੇਖੋ ਐਨ ਪੂਰਾ ਤਿੰਨ ਬੀਜ ਤਗੜਾ।
ਨੇ ਤਾਂ ਪੱਤਰ ਪੱਤਰ ਖਾਏ।
ਆਹ ਲਓ ਅੱਛਾ ਦੱਸ ਦਿਓ ਰਮੇਸ਼ ਜੀ ਜਾਂ ਸਿੱਧਾ ਕਰਨਾ ਹੋਇਆ ਟਰਾਲਾ, ਠੀਕ ਨੇ। ਬਾਕੀ ਐਂ ਤਾਂ ਇੱਧਰ ਉਹ ਬਾਈ ਉਹ ਤੱਕ ਪਿਆ ਵੱਢਿਆ, ਥੋੜ੍ਹਾ ਜਿਹਾ ਅੱਗੇ ਕਰਕੇ ਹੋਰ ਲੱਦਾਂਗੇ। ਤੇ ਬਾਕੀ ਬੂਟੇ ਵੀ ਬਾਈ ਹਰੇ ਭਰੇ ਹੋਣ ਲੱਗ ਗਏ ਹੁਣ ਪੂਰੇ। ਆਹੋ ਲੋ ਜੀ ਸਰੋਂ ਕੱਢ ਹੋ ਰਹੀ ਆ ਬੂਟਿਆਂ ਦੇ ਵਿੱਚ, ਚੱਲ ਰਿਹਾ ਬਾਈ ਕੰਮ। ਤੇ ਬੂਟਿਆਂ ਦੀ ਮੌਜ ਆ ਬੰਦਿਆਂ ਨੂੰ, ਛਾਵਾਂ ਦੇ ਵਿੱਚ ਕਰੀ ਜਾਂਦੇ ਕੰਮ। ਤੇ ਤੁਰਨਾ ਔਖਾ ਪੰਡ ਲੈ ਕੇ ਬਾਈ ਇਹ ਫੜੰਗਿਆਂ ਦੇ ਵਿੱਚ। ਚਲੋ ਬਾਕੀ ਆਏ ਆ ਵੀ ਦੂਰ ਦੂਰ ਲੱਗੇ ਵੇ ਆ, ਦੇਖ ਕੇ ਜਾ ਹੋਈ ਜਾਂਦਾ। ਤੇ ਹੜੰਬਾ ਵੀ ਆਰਾਮ ਨਾਲੇ ਚੱਲ ਰਿਹਾ ਜੀ। ਆਹ ਦੇਖੋ ਇੱਕਣਾ ਪਾਈ ਜਾਂਦੇ ਆ, ਪੰਡ ਚੱਕ ਹੋ ਜਾਣੀ। ਇਹ ਆ ਲੋ ਇੱਕਣਾ ਬਾਈ ਚੱਲੀ ਜਾਂਦਾ ਕੰਮ ਤੇ ਹੜੰਬਾ ਚੱਲ ਰਿਹਾ ਇੱਧਰ। ਹੂੰ ਹੂੰ ਸਰੋਂ ਦਾ ਕੰਮ ਹੌਲੀ ਹੌਲੀ ਚੱਲਦਾ ਜੀ, ਕਿਉਂਕਿ ਕਣਕ ਦੀ ਭਰੀ ਫਟਾ ਦੀ ਫਟ ਜਾਈ ਜਾਂਦੀ ਹੈ, ਸੋ ਇਸ ਕਰਕੇ। ਹਾਂ ਤੇ ਇੱਕ ਹੋਰ ਚੀਜ਼ ਦਿਖਾਉਂਦਾ ਵੀਰੋ ਮੈਂ, ਉਰੇ ਤੂੰ ਤਾਂ ਖੜਾ, ਕੁਦਰਤੀ ਚੀਜ਼ ਜਿਹੜੀ ਦੇਖੋ। ਤੇ ਮੌਸਮ ਬਾਈ ਨੀਲਾ ਹੋਇਆ ਪਿਆ ਨਾ ਅਸਮਾਨ, ਤੇ ਨਾਲ ਦੀ ਨਾਲ ਚਲੋ ਚੱਲੀ ਜਾਂਦਾ। ਆਹ ਤੂੰ ਤਾਂ ਖੜਾ ਬਾਈ, ਬਹੁਤ ਤੂਤਣੀਆਂ ਖਾਧੀਆਂ ਇਹਦੇ ਪਰ ਤੇ, ਫਲਿਆ ਪਿਆ ਐਨ ਤੂਤਣੀਆਂ ਦੇ ਨਾਲ। ਆਹ ਦੇਖੋ ਐਨ ਬਾਈ ਫੁੱਲ ਬਟਾ ਫੁੱਲ ਤੁੱਤਣੀ ਲੱਗੀ ਵੀ, ਥੱਲੇ ਵੀ ਢੇਰ ਲੱਗੇ ਪਏ ਆ ਤੁੱਤਣੀਆਂ ਦੇ। ਆਹ ਦੇਖੋ ਜੀ ਜਿੱਥੇ ਤੱਕ ਨਿਗਾਹ ਵੱਜਦੀ ਐਨ ਫਲਿਆ ਪਿਆ ਤੁੱਤਣੀਆਂ ਦੇ ਨਾਲ। ਚਲੋ ਬਾਕੀ ਚੱਲਦਾ ਜੀ ਕੰਮ। ਲੋ ਬਾਈ ਚੱਲ ਰਿਹਾ ਕੰਮ ਪੂਰਾ। ਆ ਲਓ ਤੇ ਬੰਦੇ ਲੱਗੇ ਵੇ ਉਧਰ ਆਰਾਮ ਨਾਲ, ਤੁਹਾਨੂੰ ਪਤਾ ਬੂਟਿਆਂ ਦੇ ਵਿੱਚ ਆਪਣਾ ਲੱਗਿਆ ਰਹਿੰਦੇ ਆ ਕੰਮ। ਤੇ ਇੱਧਰ ਰੁੱਗ ਲੱਗ ਰਿਹਾ।
ਸਰੋਂ ਦਾ ਕੰਮ ਚੱਲਦਾ ਹੌਲੀ ਹੌਲੀ ਹੁੰਦਾ ਜੀ, ਤੇ ਤੂੜੀ ਵਾਂਗੂ ਕਰਾ ਲੱਗ ਗਿਆ ਬਾਈ ਐਨ।